ਸੋ ਬੇਨਤੀ ਕੀਤੀ ਜਾਂਦੀ ਹੈ, ਇਹ ਬੇਨਤੀ ਜਿਹੜਾ ਬੰਦਾ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਭੁੱਲਰ, ਸੋ ਉਹਨਾਂ ਦੇ ਪੱਠੇ ਵੱਢਦਾ ਚੋਰੀਓਂ, ਇਹ ਉਹਨੂੰ ਬੇਨਤੀ ਹੈ ਪਰਿਵਾਰ ਵੱਲੋਂ ਨਿਮਰਤਾ ਸਹਿਤ, ਬਹੁਤ ਦਿਨ ਹੋ ਗਏ ਉਹਨੂੰ ਪੱਠੇ ਵੱਢਦੇ ਨੂੰ, ਤੇ ਹੁਣ ਭਾਈ ਆਪਦਾ ਸੰਭਲ ਕੇ ਜਾਵੇ। ਤੇ ਜੇ ਉਹ ਜਾ ਵੜਿਆ ਪੱਠੇ ਵੱਢਣ ਚੋਰੀ, ਤੇ ਘਰੇ ਪਹਿਲਾਂ ਉਹ ਚੁੱਲ੍ਹੇ ਵਿੱਚ ਰੋੜਾ ਲਾ ਕੇ ਜਾਵੇ ਟਕੋਰ ਕਰਨ ਵਾਸਤੇ। ਬਹੁਤ ਅੱਕੇ ਪਏ ਆ। ਇਹ ਕਸ਼ਮੀਰ ਸਿੰਘ ਭੁੱਲਰ, ਸਾਰੇ ਹੀ ਪਰਿਵਾਰ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ, ਜੇ ਭਾਈ ਉਹ ਧੁੰਦ ਜਿਹੀ ਦਾ ਆਸਰਾ ਕਰਕੇ ਪੱਠੇ ਚੋਰੀ ਵੱਢਦਾ ਤੇ ਪ੍ਰਮਾਤਮਾ ਤੋਂ ਉਹ ਭੁੱਲਿਆ ਨਹੀਂ। ਸੋ ਆਪਾਂ ਆਪਦੇ ਬੱਚਿਆਂ ਵਾਸਤੇ ਚੋਰੀ ਕਰਦੇ ਆਂ ਤੇ ਹੁਣ ਪਸ਼ੂਆਂ ਵਾਸਤੇ ਵੀ ਚੋਰੀ ਕਰਨ ਲੱਗ ਪਏ। ਤੇ ਇਸ ਕਰਕੇ ਭਾਈ ਇਹ ਬੇਨਤੀ ਹੈ, ਕੋਈ ਵੀ ਚੋਰੀ ਦੀ ਚੀਜ਼ ਫਲਦੀ ਨਹੀਂ। ਇਸ ਕਰਕੇ ਬੇਨਤੀ ਹੈ, ਜਿਹੜਾ ਬੰਦਾ ਕਸ਼ਮੀਰ ਸਿੰਘ ਭੁੱਲਰ ਦੇ ਖੇਤੋਂ ਪੱਠੇ ਵੱਢ ਕੇ ਲੈ ਕੇ ਆਉਂਦਾ, ਉਹ ਭਾਈ ਹੁਣ ਸੰਭਲ ਕੇ ਜਾਵੇ। ਉਹ ਨਾ ਗੱਲ ਹੋਵੇ, ਧੁੰਦ ਬਹੁਤ ਹੁੰਦੀ ਹੈ ਤੇ ਉੱਥੇ ਉਹ ਬਹੁਤ ਭੈੜੀ ਕਰਨਗੇ, ਧੁੰਦ 'ਚ ਪਤਾ ਵੀ ਨਹੀਂ ਲੱਗਣਾ। ਇਸ ਕਰਕੇ ਉਹ ਪੱਠੇ ਵਾਲੇ ਵੀਰ ਨੂੰ ਬੇਨਤੀ ਹੈ, ਜਿਹੜਾ ਚੋਰੀ ਵੱਢ ਕੇ ਲੈ ਕੇ ਆਉਂਦਾ ਤੇ ਹੁਣ ਉਹ ਆਪਦਾ ਸੰਭਲ ਕੇ ਜਾਵੇ, ਬਹੁਤ ਦਿਨ ਹੋ ਗਏ। ਇਸ ਕਰਕੇ ਉਹ ਪਰਿਵਾਰ ਨੇ ਇੱਕ ਬੇਨਤੀ ਹੋਰ ਕੀਤੀ ਹੈ ਕਿ ਸਾਡੇ ਤੋਂ ਭਾਵੇਂ ਇੱਕ ਥੱਬੀ ਪੁੱਛ ਲੇ ਤੇ ਬੇਸ਼ੱਕ ਦੀ ਪੰਡ ਵੱਢ ਕੇ ਲੈ ਆਵੇ। ਇਹ ਪਰਿਵਾਰ ਦੀ ਬਹੁਤ ਵਧੀਆ ਜੋ ਸਕੀਮ ਸੀ ਉਹਨਾਂ ਨੇ ਦੱਸੀ ਹੈ। ਇਸ ਕਰਕੇ ਭਾਈ ਚੋਰੀ ਦੇ ਪੱਠੇ ਨਹੀਂ ਵੱਢਣੇ।